ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਆਓ ਤੁਹਾਨੂੰ ਇੱਕ ਹੱਡਬੀਤੀ ਸੁਣਾਉਣ ਜਾ ਰਹੀ ਹਾਂ ਕਿ ਰੱਬ ਤੇ ਭਰੋਸਾ ਹੋਵੇ ਤਾਂ ਇਸ ਮਾਤਾ ਵਰਗਾ। ਗੁਰੂ ਦੇ ਉੱਤੇ ਸਾਡਾ ਭਰੋਸਾ ਚਾਹੀਦਾ, ਵਿਸ਼ਵਾਸ ਚਾਹੀਦਾ। ਜਦੋਂ ਸਾਨੂੰ ਗੁਰੂ ਦੇ ਉੱਤੇ ਭਰੋਸਾ ਆ ਗਿਆ ਜੀ, ਵਿਸ਼ਵਾਸ ਬਣ ਗਿਆ, ਤੇ ਸਾਡੇ ਜੀਵਨ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਸਾਰੀਆਂ ਚੀਜ਼ਾਂ ਗੁਰੂ ਮਾਲਕ ਨੇ ਸਾਡੀ ਝੋਲੀ ਵਿੱਚ ਪਾਉਣੀਆਂ, ਜਿੱਦਣ ਸਾਨੂੰ ਰੱਬ ਤੇ ਭਰੋਸਾ ਹੋ ਗਿਆ। ਕੋਈ ਮਾਈ ਸੀ ਜਿਹਦੇ ਘਰ ਵਿੱਚ ਅੱਤ ਦੀ ਗਰੀਬੀ ਹੈ, ਕਦੇ ਰੋਟੀ ਪੱਕਦੀ ਹੈ ਤੇ ਕਦੇ ਨਹੀਂ ਪੱਕਦੀ। ਜਿੱਦਣ ਰੋਟੀ ਪੱਕਦੀ ਹੈ ਉਦਣ ਵੀ ਆਖਦੀ ਹੈ, ਹੇ ਵਾਹਿਗੁਰੂ ਤੇਰਾ ਸ਼ੁਕਰਾਨਾ, ਤੁਸੀਂ ਖਾਣ ਨੂੰ ਅੱਜ ਰੋਟੀ ਦਿੱਤੀ ਹੈ। ਜਿੱਦਣ ਨਹੀਂ ਪੱਕਦੀ ਸਤਿਗੁਰ, ਉਦਣ ਵੀ ਤੁਹਾਡਾ ਸ਼ੁਕਰਾਨਾ, ਕਿਰਪਾ ਕਰਕੇ ਸਾਨੂੰ ਡੋਲਣ ਨਾ ਦਿਓ। ਗਰੀਬੀ 'ਚ ਅਕਸਰ ਬੰਦੇ ਡੋਲ ਜਾਂਦੇ ਨੇ, ਰੋਜ਼ ਉਹਦਾ ਜੀਵਨ ਇੱਦਾਂ ਹੀ ਬਤੀਤ ਹੁੰਦਾ। ਜਿੱਦਣ ਰੋਟੀ ਪੱਕ ਗਈ ਤਾਂ ਵੀ ਸ਼ੁਕਰਾਨਾ ਜੀ, ਜਿੱਦਣ ਨਾ ਪੱਕੀ ਤਾਂ ਵੀ ਸ਼ੁਕਰਾਨਾ। ਜੇ ਘਰ ਵਿੱਚ ਖੁਸ਼ੀ ਹੈ ਤਾਂ ਵੀ ਸ਼ੁਕਰਾਨਾ, ਜੇ ਘਰ ਵਿੱਚ ਦੁੱਖ ਆ ਤਾਂ ਵੀ ਸ਼ੁਕਰਾਨਾ। ਹਰ ਸਮੇਂ ਸ਼ੁਕਰਾਨਾ ਕਰਨ ਵਾਲੀ ਹੈ। ਕਿਸੇ ਸ਼ਾਹੂਕਾਰ ਨੇ ਉਸ ਬੀਬੀ ਨੂੰ ਦੇਖਿਆ, ਉਹਦੇ ਘਰ-ਬਾਰ ਦੇ ਜਿਹੜੇ ਹਾਲਾਤ ਨੇ ਉਹਨੇ ਪਤਾ ਕੀਤੇ ਕਿ ਬੜੇ ਮਾੜੇ ਨੇ, ਪਰ ਨਾਲ ਦੀ ਨਾਲ ਸ਼ਾਹੂਕਾਰ ਨੇ ਇਹ ਵੀ ਦੇਖਿਆ ਕਿ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ, ਪਰ ਰੱਬ ਤੇ ਬੜਾ ਭਰੋਸਾ ਹੈ, ਰੱਬ ਤੇ ਬੜਾ ਵਿਸ਼ਵਾਸ ਕਰਦੀ ਹੈ। ਮੈਂ ਇਹਦਾ ਵਿਸ਼ਵਾਸ ਤੋੜਨਾ ਚਾਹੁੰਦਾ ਹਾਂ, ਦੁਨੀਆ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਹਾਂ ਕਿ ਜਦੋਂ ਮਾਇਆ ਆਉਂਦੀ ਹੈ ਬੰਦੇ ਕੋਲ, ਉਦੋਂ ਬੰਦਾ ਰੱਬ ਨੂੰ ਭੁੱਲ ਜਾਂਦਾ। ਉਹ ਸਾਹੂਕਾਰ ਨੇ ਇਹ ਸੋਚ ਕੇ ਆਪਣੇ ਇੱਕ ਬੰਦੇ ਨੂੰ ਬਹੁਤ ਸਾਰੇ ਪਦਾਰਥ ਲੈ ਕੇ ਨਾ ਜੀ, ਜਿਹਦੇ ਵਿੱਚ ਰਾਸ਼ਨ ਦਾ ਸਮਾਨ ਕਹਿ ਲਓ ਜੀ, ਬਹੁਤ ਸਮਾਨ ਉਹਨੇ ਇਕੱਠਾ ਕਰਕੇ ਉਸ ਮਾਈ ਦੇ ਘਰ ਪਹੁੰਚਾ ਦਿੱਤਾ ਤੇ ਆਪਣੇ ਬੰਦੇ ਨੂੰ ਕਿਹਾ ਕਿ ਜਦੋਂ ਉਹ ਮਾਈ ਪੁੱਛੇ ਕਿ ਇਹ ਸਮਾਨ ਕਿਹਨੇ ਭੇਜਿਆ, ਤੂੰ ਇਹ ਕਹਿਣਾ ਕਿ ਇਹ ਸਮਾਨ ਭਗਵਾਨ ਨੇ ਨਹੀਂ, ਇਹ ਸਮਾਨ ਸ਼ੈਤਾਨ ਨੇ ਭੇਜਿਆ। ਉਹ ਜਿਹੜਾ ਬੰਦਾ ਹੁਣ ਗਿਆ, ਉਹਦੇ ਦਿਮਾਗ ਵਿੱਚ ਆ ਵੀ ਕਿ ਮੈਂ ਇਹ ਗੱਲ ਕਹਿਣੀ ਹੈ।
ਗੱਲ ਵਿਸ਼ਵਾਸ ਦੀ ਕਰਨ ਲੱਗੀ ਹਾਂ। ਜਦੋਂ ਉਹ ਸਾਰਾ ਸਮਾਨ ਲੈ ਕੇ ਉਸ ਮਾਈ ਦੇ ਘਰੇ ਪਹੁੰਚਿਆ, ਉਹਨੇ ਰਾਸ਼ਨ ਰੱਖਿਆ ਜੋ ਸਾਰਾ ਸਮਾਨ ਲੈ ਕੇ ਆਇਆ ਸੀ। ਉਸ ਮਾਈ ਨੇ ਉਸ ਆਏ ਹੋਏ ਬੰਦੇ ਦਾ ਧੰਨਵਾਦ ਕੀਤਾ। ਉਹ ਉਸ ਬੰਦੇ ਨੂੰ ਪਾਣੀ ਪੀਣ ਲਈ ਦਿੱਤਾ। ਧੰਨਵਾਦ ਕਰਕੇ ਉਹਨੇ ਪਾਣੀ ਪਿਲਾਇਆ। ਤੀਜੀ ਗੱਲ ਉਹਨੇ ਆਖੀ, ਚੰਗਾ ਜੀ, ਤੁਹਾਡਾ ਸ਼ੁਕਰੀਆ, ਧੰਨਵਾਦ, ਹੁਣ ਤੁਸੀਂ ਜਾ ਸਕਦੇ ਹੋ। ਜਦੋਂ ਉਸ ਮਾਈ ਨੇ ਇਹ ਗੱਲ ਕਹੀ ਤਾਂ ਆਏ ਹੋਏ ਉਸ ਬੰਦੇ ਨੇ ਪੁੱਛਿਆ ਕਿ ਮਾਈ, ਇਹ ਨਹੀਂ ਪੁੱਛੇਂਗੀ ਕਿ ਇਹ ਸਮਾਨ ਕਿੱਥੋਂ ਆਇਆ? ਉਸ ਮਾਈ ਨੇ ਜਵਾਬ ਦਿੱਤਾ ਕਿ ਮੈਨੂੰ ਆਪਣੇ ਗੁਰੂ ਤੇ ਭਰੋਸਾ ਬਹੁਤ ਆ, ਮੈਨੂੰ ਆਪਣੇ ਰੱਬ ਤੇ ਭਰੋਸਾ ਬਹੁਤ ਆ, ਮੈਨੂੰ ਉਸ ਰੱਬ ਤੇ ਇੰਨਾ ਵਿਸ਼ਵਾਸ ਹੈ ਕਿ ਜੇ ਇਹ ਸਮਾਨ ਮੇਰੇ ਘਰ ਦੇ ਵਿੱਚ ਆਇਆ ਹੈ ਤੇ ਇਹ ਸਮਾਨ ਰੱਬ ਨੇ ਪਹੁੰਚਾਇਆ ਹੈ, ਰੱਬ ਤੋਂ ਇਲਾਵਾ ਹੋਰ ਕੋਈ ਨਹੀਂ ਪਹੁੰਚਾ ਸਕਦਾ। ਹਾਂ, ਜੇ ਰੱਬ ਹੁਕਮ ਕਰ ਦੇਵੇ ਤਾਂ ਸ਼ੈਤਾਨ ਨੂੰ ਵੀ ਸਮਾਨ ਲੈ ਕੇ ਮੇਰੇ ਘਰ ਆਉਣਾ ਪੈ ਸਕਦਾ ਹੈ, ਪਰ ਭਰੋਸਾ ਮੈਨੂੰ ਰੱਬ ਤੇ ਹੈ। ਰੱਬ ਦਾ ਹੁਕਮ ਹੋਇਆ ਤਾਂ ਹੀ ਕੋਈ ਸ਼ੈਤਾਨ ਵੀ ਚੱਲ ਕੇ ਮੇਰੇ ਘਰ 'ਚ ਆ ਆ ਕੇ ਸਮਾਨ ਦੇ ਜੇਗਾ, ਪਰ ਰੱਬ ਦੇ ਹੁਕਮ ਤੋਂ ਬਿਨਾਂ ਇੱਕ ਵੀ ਚੀਜ਼ ਮੇਰੇ ਘਰ ਤੱਕ ਨਹੀਂ ਆ ਸਕਦੀ। ਜਦੋਂ ਉਸ ਬੰਦੇ ਨੇ ਜਦੋਂ ਇਹ ਗੱਲ ਸੁਣੀ, ਉਹ ਮਾਈ ਦੇ ਪੈਰਾਂ ਵਿੱਚ ਡਿੱਗਿਆ ਤੇ ਆਖਦਾ, ਮਾਈ, ਤੇਰੇ ਬਾਰੇ ਸੁਣਿਆ ਬਹੁਤ ਸੀਗਾ ਕਿ ਤੈਨੂੰ ਰੱਬ ਤੇ ਬੜਾ ਭਰੋਸਾ, ਤੈਨੂੰ ਰੱਬ ਤੇ ਬੜਾ ਵਿਸ਼ਵਾਸ ਹੈ, ਤੇ ਅੱਜ ਤੇਰੇ ਜੀਵਨ ਦੀ ਇਸ ਝਲਕ ਨੂੰ ਦੇਖ ਕੇ ਪਤਾ ਲੱਗ ਗਿਆ ਕਿ ਜਿਸ ਮਨੁੱਖ ਨੂੰ ਰੱਬ ਤੇ ਭਰੋਸਾ ਹੋਏਗਾ ਤੇ ਯਾਦ ਰੱਖਿਓ, ਸ਼ੈਤਾਨ ਵੀ ਉਸ ਮਨੁੱਖ ਦੇ ਘਰ ਦੇ ਕੰਮਕਾਜ ਸਵਾਰ ਜਾਂਦਾ ਹੈ, ਕਦੇ ਕਾਰਜ ਵਿਗਾੜੇਗਾ ਨਹੀਂ। ਬਸ ਜੀਵਨ 'ਚ ਜਦੋਂ ਸਾਨੂੰ ਇਸ ਮਾਈ ਜਿੰਨਾ ਭਰੋਸਾ ਹੋ ਗਿਆ ਜੀ, ਮਾਈ ਜਿੰਨਾ ਵਿਸ਼ਵਾਸ ਗੁਰੂ ਤੇ ਕਰ ਲਿਆ, ਤੇ ਮੇਰੇ ਮਾਲਕ ਜੀ ਕਹਿੰਦੇ ਨੇ, ਇਕੱਲਾ ਪੜ੍ਹੀ ਨਾ ਜਾਈਂ, ਇਸ ਗੱਲ ਦੇ ਉੱਤੇ ਅਮਲ ਵੀ ਕਰੀਂ ਕਿ ਸਾਚੇ ਸਾਹਿਬਾ ਕੀਆ ਨਹੀਂ ਕਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੇ। ਜਦੋਂ ਅਸੀਂ ਇਹ ਪੰਕਤੀਆਂ ਪੜ੍ਹ ਲਈਆਂ, ਇਹਨਾਂ ਪੰਕਤੀਆਂ ਤੇ ਭਰੋਸਾ ਕਰ ਲਿਆ, ਤੇ ਮਾਲਕ ਨੇ ਸਾਡੇ ਜੀਵਨ ਵਿੱਚ ਉਹ ਉਹ ਚੀਜ਼ਾਂ ਵੀ ਸਾਨੂੰ ਦੇਣਗੇ ਜਿਹੜੀਆਂ ਕਦੇ ਅਸੀਂ ਸੋਚੀਆਂ ਨਹੀਂ ਹੁੰਦੀਆਂ। ਮਾਲਕ ਜੀ ਸਾਡੇ ਘਰ 'ਚ ਸੁੱਖ, ਆਨੰਦ, ਖੇੜੇ ਜ਼ਰੂਰ ਵਰਤਾਉਣਗੇ ਜਦੋਂ ਅਸੀਂ ਗੁਰੂ ਤੇ ਭਰੋਸਾ ਕਰ ਲਿਆ, ਗੁਰੂ ਤੇ ਵਿਸ਼ਵਾਸ ਕਰ ਲਿਆ। ਜਦੋਂ ਗੁਰੂ ਤੇ ਵਿਸ਼ਵਾਸ ਹੋ ਗਿਆ, ਬਾਕੀ ਸਾਰੀ ਜ਼ਿੰਮੇਵਾਰੀ ਸਾਰੀ ਗੁਰੂ ਦੀ ਰਹਿ ਜਾਂਦੀ ਹੈ ਕਿ ਹੁਣ ਜਿਸ ਮਨੁੱਖ ਨੇ ਮੇਰੇ ਤੇ ਭਰੋਸਾ ਕਰੇਗਾ, ਮੈਂ ਉਹਦੇ ਜੀਵਨ 'ਚ ਖੁਸ਼ੀਆਂ ਦੇਣੀਆਂ। ਆਓ ਗੁਰੂ ਮਾਲਕ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਸਤਿਗੁਰ ਕਿਰਪਾ ਕਰਿਓ, ਸਾਡੇ ਅੰਦਰ ਵੀ ਆਪ ਜੀ ਪ੍ਰਤੀ ਸਾਡਾ ਭਰੋਸਾ, ਇੱਕ ਵਿਸ਼ਵਾਸ ਪੈਦਾ ਹੋਵੇ ਤੇ ਮਾਲਕ ਤੇਰੇ ਕੀਤੇ ਹੋਏ ਤੇ ਮੈਂ ਕਦੇ ਸ਼ਿਕਵਾ ਨਾ ਕਰਾਂ, ਕਦੇ ਸ਼ੰਕਾ ਨਾ ਕਰਾਂ।
ਬਸ ਮੇਰੇ ਮੁਖ ਚੋਂ ਜੋ ਨਿਕਲੇ, ਜੋ ਮਾਲਕ ਕਰਦਾ ਸਹੀ ਕਰਦਾ। ਗੁਰੂ ਮਾਲਕ ਕਿਸੇ ਦਾ ਬੁਰਾ ਨਹੀਂ ਕਰਦਾ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।